ਵਾਜਗੁਰੂ ਜੀ ਕੀ ਫਤਿਹ ਮੈਂ ਬਾਬਾ ਹਰੀ ਸਿੰਘ ਬੁੱਢਾ ਦਲ 96 ਕਰੋੜੀ ਫੌਜ ਅਸੀਂ ਇਹ ਬਹਿੰਤਾ ਕਰ ਰਹੇ ਹਾਂ ਸਰਕਾਰ ਨੂੰ ਭਗਵੰਤ ਬਾਈ ਨੂੰ ਬਈ ਭਗਵੰਤ ਬਾਈ ਆ ਤੈਨੂੰ ਯਾਰ ਇੰਨੀ ਅਸੀਂ ਮਤ ਦਿੱਤੀ ਐਨਾ ਤੈਨੂੰ ਅਸੀਂ ਤੇਰੇ ਪਿੱਛੇ ਜਾ ਤੂੰ ਪਾਰਟੀ 'ਚ ਖੜਾ ਹੀ ਖੜਾ ਤਾਹੋ ਜਦ ਹਾਸਾ ਤੇ ਗੱਲਾਂ ਕਰਦਾ ਤਾਂ ਆ ਜਦਾ ਆਹੀ ਫੌਜਾਂ ਦੀਆਂ ਜਦ ਤੈਨੂੰ ਮਤ ਦਵਾਇਆ ਫੌਜਾਂ ਨੇ ਵੋਟਾਂ ਪਵਾਇਆ ਅਸੀਂ ਤਾਂ ਲੰਗੜੇ ਲੁੰਗੇ ਵੀ ਨਹੀਂ ਦੇ ਛੱਡੇ ਜਿਹੜੇ ੱੱਲੇ ਬਾਜੇ ਤੋਂ ਉਹਨਾਂ ਨੇ ਹੀ ਵੋਟਾਂ ਪਵਾ ਦਿੱਤੀਆਂ ਹੈ ਤੂੰ ਅੱਜ ਜੇ ਅਸੀਂ ਕੋਈ ਮੰਗ ਕਰਦੇ ਹਾਂ ਜਾਂ ਕੋਈ ਸਾਡਾ ਮੈਟਰ ਹੈਗਾ ਤਾਂ ਤੂੰ ਆ ਪੰਜਾਬ ਪੁਲਿਸ ਮੂਹਰੇ ਲਾ ਦਿੰਦਾ ਹੈ ਰਬ ਬੈਰੀਕੇਟ ਕਰਵਾ ਦਿੰਦਾ ਤੂੰ ਆ ਦੇਖਦਾ ਕਿੱਡੇ ਕਿੱਡੇ ਹੈ ਬਿਲਾਏ ਵ ਇਹਨਾਂ ਨੇ ਹਾਂ ਤੂੰ ਅੱਜ ਸਾਨੂੰ ਜੁੜ ਕੇ ਸਾਨੂੰ ਕੋਈ ਆਪਣੀ ਜਿਹੜੀ ਪੀਸਫੁਲੀ ਕੋਈ ਗੱਲ ਰੱਖ ਲੈਣ ਦਿੰਦਾ ਫੇਰ ਕੀ ਹੋਊਗਾ ਗੱਲ ਤਾਂ ਸਾਡੀ ਫੇਰ ਵੀ ਚਲੇਗੀ ਤੈਨੂੰ ਕੀ ਲੱਗਦਾ ਵੀ ਹਾਂ ਇਹ ਗੱਲ ਕਰ ਨਹੀਂ ਸਕਦੇ ਜੇ ਅਸੀਂ ਘੱਟ ਵੀ ਹੈਗੇ ਤਾਂ ਸਾਡੀ ਆਵਾਜ਼ ਜਿਹੜੀ ਹੈ ਪੂਰੇ ਵਰਲਡ ਤੇ ਜਾਏਗੀ ਜਿੰਦ ਤੱਕ ਅਸੀਂ ਜੁੜ ਕੇ 99 ਕਰੋੜੀ ਨਾ ਉਦੋਂ ਵੀ ਬਾਤ ਸਾਡੀ ਜਾਏਗੀ ਨਿੱਕਾ ਮੁੜ ਕੇ ਦੁਬਾਰਾ ਰਾਤ ਤਾਈ ਬਹਿਣਾ ਜੇ ਤੂੰ ਫੋਜ ਨਾਲ ਜੁੜ ਕੇ ਰਹੇਗਾ ਅਕਾਲ ਕੁਝ ਜਿਵੇਂ ਨਹੀਂ ਸਕਦੇ ਹੋ ਗ੍ਰਾਮੇ ਤੋਂ ਨਾ ਸਰ ਪੰਜਾਬ ਚ ਟੱਕਾ ਹੋ ਰਿਹਾ ਇੱਥੇ ਇਹ ਸਰਕਾਰਾਂ ਜਿਹੜੀਆਂ ਹੈਗੀਆਂ ਅਸੀਂ ਉਹਨਾਂ ਨੂੰ ਮਤ ਦੰਨੇ ਆ ਅਸੀਂ ਉਹ ਚੁਣ ਕੇ ਉਹਨਾਂ ਨੂੰ ਆਡੀਨੀਆਂ ਸੀਤਾ ਚਿਹਰਾ ਤੇ ਬਿਠਾਉਦੇ ਆ ਅਸੀਂ ਇਹਨਾਂ ਦੀ ਸੇਵਾ ਖਾਤਰ ਸਿਲੈਕਟ ਕਰਕੇ ਅੱਗੇ ਭੇਜਦੇ ਆ ਪਰ ਇਹ ਸਰਕਾਰਾਂ ਜਿਹੜੀਆਂ ਹੈਗੀਆਂ ਸਾਨੂੰ ਜੁੜ ਨਹੀਂ ਦੇ ਰਹੀਆਂ ਤਾਂ ਕਿ ਜੇ ਅਸੀਂ ਭਾਰੀ ਗਿਣਤੀ ਜੁੜ ਕੇ ਕੋਈ ਆਵਾਜ਼ ਜਿਹੜੀ ਹੈਗੀ ਆ ਜਾਂ ਕੋਈ ਮੈਟਰ ਜਾਂ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ ਸਰਕਾਰ ਨੂੰ ਦੱਸਣੀ ਚਾ ਰਹੇ ਆ ਤਾਂ ਸਰਕਾਰ ਜਿਹੜੀ ਹੈ ਪੰਜਾਬ ਪੁਲਿਸ ਨੂੰ ਮੂਹਰੇ ਕਰਕੇ ਤੋਂ ਤੋਂ ਰੋਡ ਬੰਦੀ ਨਾਕੇ ਬੰਦੀ ਕਰਕੇ ਰਸਤਿਆਂ 'ਚ ਹੀ ਜਿਹੜੀਆਂ ਫੌਜਾਂ ਜਾਂ ਸਾਡੇ ਨਾਗਰਿਕਾਂ ਨੂੰ ਰਸਤੇ 'ਚ ਹੀ ਮੋੜ ਦਿੰਦੇ ਨੇ ਇਹ ਇਹਨਾਂ ਦੀ ਪੰਜਾਬ ਸੁਰੂਤੀ ਜਿਹੀ ਇਹ ਕਾਰਗੁਜ਼ਾਰੀ ਹੈ ਬਹੁਤ ਹੀ ਕਟਿਆਏ ਸਭੀ ਦੀ ਗੱਲ ਹੈ ਇਹਨਾਂ ਨੂੰ ਚਾਹੀਦਾ ਵੀ ਬੰਦਿਆਂ ਨੂੰ ਜੁੜ ਕੇ ਉਹ ਆਪਣੀ ਮੈਟਰ ਦੀ ਆਪਣੀ ਮਿਸ਼ਨ ਦੀ ਕੋਈ ਗੱਲ ਕਰ ਸਕਣ ਤਾਂ ਕਿ ਸਰਕਾਰ ਦੇ ਅੱਖਾਂ 'ਚ ਜਾਂ ਕੰਨਾਂ 'ਚ ਜਿਹੜਾ ਹੈਗਾ ਧਿਆਨ ਚ ਲਿਆਂਦਾ ਜਾਵੇ ਜੋ ਵੀ ਗੱਲਬਾਤ ਉਹਨਾਂ ਦੀ ਹੈਗੀ ਆ ਇਹ ਕੀ ਕਰਦੇ ਨੇ ਸਾਨੂੰ ਤਿੱਤਰ-ਵਿੱਤਰ ਕਰ ਦਿੰਦੇ ਨੇ ਰਸਤੇ 'ਚ ਬੈਰੀਕੇਡ ਲਾ ਦਿੰਦੇ ਨੇ ਜਾਂ ਟਰੱਕ ਲਾ ਦਿੰਦੇ ਨੇ ਦੇਖੋ ਆ ਕਿੱਡੇ-ਕਿੱਡੇ ਰੇਤੇ ਵਾਲੇ ਟਰੱਕ ਲਾਏ ਹੋਏ ਆ ਇਹਨਾਂ ਨੇ ਇਹ ਗੱਲ ਇਹ ਪੰਜਾਬ ਪੁਲਿਸ ਦਾ ਜਿਹੜਾ ਕੰਮ ਆਇਆ ਘਟੀਆ ਇਹਨੂੰ ਕਹਿੰਦੇ ਆ ਵੀ ਡਿਊਟੀ ਕਰ ਬੰਦਿਆਂ ਮੰਗ ਰਿਹਾ ਕਿਉਂਕਿ ਨਾਗਰਿਕ ਦਾ ਪੈਸਾ ਜਾ ਰਿਹਾ ਤਾਂ ਸਰਕਾਰ ਨਾਲ ਇਹ ਤਾਂ ਪੰਜਾਬ ਪੁਲਿਸ ਚੱਲ ਰਹੀ ਹੈ ਤਾਂ ਜਦ ਇਹਨਾਂ ਨੂੰ ਚਾਹੀਦਾ ਕਿ ਨਾਗਰਿਕਾਂ ਦੇ ਨਾਲ ਖੜ ਕੇ ਤਾਂ ਕੋਈ ਆਉਂਦਾ ਬੋਟਾ ਨਾ ਪਾਇਓ ਕਿਸੇ ਰੁਪਈ ਛਿੱਤਰ ਮਾਰੋ ਇਹਨਾਂ ਦਾ ਛਿੱਤਰ ਮਾਰੋ ਜਿਹੜਾ ਸਾਨੂੰ ਤੋਂ